ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਨੂੰ ਬਹੁਤ ਮੁਬਾਰਕਾਂ ਜੀ। ਆਪਣੇ ਸਾਡੇ ਸਾਹਨੇਵਾਲ ਦੇ ਸਿੰਗਰ ਰਾਜਨ ਗਿੱਲ ਜੀ, ਸੁਰਾਂ ਦੇ ਬਾਦਸ਼ਾਹ, ਅੱਜ ਉਹਨਾਂ ਦਾ ਜਨਮ ਦਿਨ ਆ। ਸਾਡੇ ਭਰਾਵਾਂ ਵੱਲੋਂ, ਸਾਰਿਆਂ ਵੱਲੋਂ ਤੇ ਸਾਰੀਆਂ ਬਹੁਤ ਬਹੁਤ ਮੁਬਾਰਕਾਂ ਜੀ ਰਾਜਨ ਗਿੱਲ ਦੇ ਜਨਮ ਦਿਨ ਤੇ ਜੀ। ਹਾਂਜੀ ਭਾਜੀ।
ਜੀ, ਪਹਿਲਾਂ ਤਾਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਚੌਹਾਨ ਸਾਹਿਬ, ਬਲਜਿੰਦਰ ਸਿੰਘ ਚੌਹਾਨ ਸਾਹਿਬ, ਕਿੰਦਰਪਾਲ ਸਾਹਿਬ ਔਰ ਸੇਮੀ ਸਾਡਾ ਵੀਰ, ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਬੜਾ ਮਾਣ, ਬੜਾ ਸਤਿਕਾਰ ਬਖਸ਼ਿਆ, ਮੇਰੇ ਬਰਥਡੇ ਮੈਨੂੰ ਵਿਸ਼ ਕੀਤਾ ਔਰ ਸਾਰੇ ਭਰਾ ਮੈਨੂੰ ਵਿਸ਼ ਕਰਨ ਆਏ ਨੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਔਰ ਇਹੀ ਦੁਆ ਕਰਦਾ ਕਿ ਦਾਤਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀ ਸਿਹਤ ਨੂੰ ਕਾਮਯਾਬੀ ਬਖਸ਼ੇ।
ਆਪਣੇ ਚਹੇਤਿਆਂ ਨੂੰ ਕੀ ਕਹਿਣਾ ਚਾਹੁੰਦੇ?
ਚੇਤੇ ਨੇ ਵੀ ਇੱਦਾਂ ਤੁਸੀਂ ਸਾਨੂੰ ਪਿਆਰ ਕਰਦੇ ਰਹੋ, ਤੁਹਾਡੇ ਲਈ ਅਸੀਂ ਵਧੀਆ ਵਧੀਆ ਗਾਣੇ ਲੈ ਕੇ ਆਈਏ ਆਪ ਜੀ ਲਈ। ਜਿਵੇਂ ਤੁਸੀਂ ਮੇਰੇ ਪਹਿਲੇ ਗਾਣੇ ਨੂੰ ਬੜੀ ਮੁਹੱਬਤ, ਬੜਾ ਪਿਆਰ ਬਖਸ਼ਿਆ, ਤੇ ਤੁਸੀਂ ਮੇਰੇ ਅਗਲੇ ਗਾਣਿਆਂ ਨੂੰ ਵੀ ਬਹੁਤ ਸਾਰਾ ਪਿਆਰ ਦਿੰਦੇ ਰਹੋ।
ਕਿਸ ਤਰ੍ਹਾਂ ਦੇ ਗੀਤ ਜਿਹੜੇ ਹੁਣ ਆ ਰਹੇ ਮਾਰਕੀਟ 'ਚ? ਕਿਸ ਤਰ੍ਹਾਂ ਦੇ ਗੀਤ ਜਿਹੜੇ ਹੁਣ ਆ ਰਹੇ
ਕੁਝ ਬੀਟ Song ਨੇ ਜੀ, ਕੁਝ ਰੋਮਾਂਟਿਕ Song ਆ, ਕੁਝ ਸੈਡ Songs ਆ ਤੇ ਉਹ ਸਰੋਤੇ ਲਈ ਮੈਂ ਲੈ ਕੇ ਆ ਰਿਹਾ।
ਹੂੰ।
ਔਰ ਹੁਣੇ ਰੀਸੈਂਟਲੀ ਅਸੀਂ ਤਿੰਨ ਚਾਰ ਗਾਣੇ ਅਸੀਂ ਰਿਲੀਜ਼ ਕਰ ਚੁੱਕੇ ਹਾਂ, ਜਿਹਦੇ ਵਿੱਚ ਤਿੰਨ Song ਸਾਡੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ। ਉਹ ਗੱਲਾਂ ਕਿੱਥੇ Song ਔਰ ਮਰਜਾਣੀ Song ਔਰ ਤਰਸਦੇ ਆ Song, ਇਹ ਗਾਣੇ ਸਾਡੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ, ਜਿਨ੍ਹਾਂ ਨੂੰ ਸਰੋਤੇ ਬਹੁਤ ਸਾਰਾ ਪਿਆਰ ਦੇ ਰਹੇ ਆ ਜੀ। Thank you.